ਕਰਨ ਨੇ ਦੱਸਿਆ, ਕਰਨ ਕਹਿੰਦਾ ਇਹ ਤਾਂ ਕਿ ਨਾਨੀ ਬਈ ਇਹ ਤਾਂ ਕੁਰਲੀਆਂ ਕਰਨ ਵਾਲਾ। ਇਹਨੇ ਆਖਿਆ ਬਦਾਮਾਂ ਦਾ ਤੇਲ ਆ। ਵੀ ਤਾਂ ਫੋਟੋ ਜਿਹਾ ਦੇਖ ਕੇ ਪਤਾ ਨੂੰ ਨਾ ਫੋਟੋ ਵੀ ਹੈ ਨਹੀਂ ਬਦਾਮ ਦਾ ਉੱਤੇ।
ਨਹੀਂ, ਹੁਣ ਤੁਹਾਡੇ ਕੰਮ ਦਾ ਹੈ ਨਹੀਂ ਇਹ।
ਮੈਨੂੰ ਕੀ ਪਤਾ ਹੁਣ, ਆਪੇ ਬੁੱਟਾਂ ਤੇ ਮਲੀ ਜਾਇਆ ਕਰੂ ਫਿਰ ਹੁਣ ਤੇਰੇ ਪਿਓ।
ਹਾਂ ਬਈ।
ਕਿਹੜਾ ਤੇਲ ਲਿਆਤਾ?
ਉਹ ਮੈਂ ਪੜਿਆ ਪੁੜਿਆ ਨਹੀਂ, ਮੈਂ ਤਾਂ ਰੰਗ ਦੇਖ ਕੇ ਚੱਕ ਲਿਆ ਹੈਗਾ।
ਇਹ ਲੈ ਵੀ ਦੋ ਆਇਆ, ਜੇ ਰੱਜੀ ਆ ਜਾਂਦੀ ਬਦਾਮਾਂ ਦਾ ਤੇਲ ਜਵਾਕਾਂ ਦੇ ਘਸਾ ਘਸਾ ਕੇ ਤਾਰ ਕੇ ਠੰਡੇ ਕਰ ਦਿੰਦੀ। ਆਹੋ, ਪਹਿਲਾਂ ਤੇ ਡੈਡੀ ਦੇ ਖਰੀਦਿਆ, ਇਹਦੇ ਝੱਸ ਦਿੰਨੀ ਆ, ਫਿਰ ਮੈਂ ਗੰਜਾ ਸਿਰ ਬਹਿੰਦੇ ਝੱਗ ਹੋ ਜੂਗੀ।
ਤੇ ਖਾ ਕੇ ਕੀ ਆਂਦਾ?
ਖਾ ਕੇ ਕੀ ਆਉਣਾ, ਇਹਨੇ ਸੱਤਾਂ ਚੁੱਲ੍ਹੇ ਸਵਾਹ ਖਵਾਉਣੀ ਸੀ ਉੱਥੇ। ਸੀ। ਫਿਰ ਕਰਨ ਆ ਗਿਆ, ਕਰਨ ਨਾਲ ਗੱਲਾਂ ਮਾਰਨ ਲੱਗ ਗਏ।
ਅੱਛਾ, ਕਰਨ ਆਇਆ ਵਾ?
ਅੱਜ ਕਰਨ ਆਇਆ ਵਿਆ। ਜਿੱਦਣ ਦਾ ਤੂੰ ਗਿਆ, ਉਦਣ ਦਾ ਕੋਈ ਨਹੀਂ ਆਇਆ। ਅੱਜ ਪਤਾ ਨਹੀਂ ਕਿਵੇਂ ਆ ਗਿਆ ਅੱਜ ਇਹ। ਮੈਂ ਅੱਗੇ ਕਿਹਾ, ਜਸਨਾ ਤਾਂ ਵਿਚਾਰਾ ਆ ਹੀ ਜਾਂਦਾ, ਜਸਨਾ ਤਾਂ ਕੱਲ ਵੀ ਆ ਗਿਆ ਸੀ। ਅੱਜ ਉਹ ਆਪਦੀ ਮਾਂ ਨੂੰ ਲੈ ਕੇ ਗਿਆ ਵਾ, ਖੰਟਾਲੀ ਸਾਹਿਬ ਨੂੰ ਗਏ ਵੇ ਸੀ।
ਅੱਛਾ।
ਹਾਂ, ਤੇ ਅੱਜ ਇਹ, ਮੈਂ ਤਾਂ ਜਦੋਂ ਇਹਨੇ, ਮੈਂ ਤੇਰੇ ਪਿਓ ਬਾਹਰ ਖੋਲਣ ਗਿਆ, ਮੈਂ ਆਖਿਆ ਵਾਖਰੂ ਮੀਂਹ ਹੀ ਆ ਜੇ ਵੀ ਅੱਜ ਕਰਨਾ, 3 ਮਹੀਨੇ ਹੋ ਗਏ ਤੈਨੂੰ ਗਏ ਨੂੰ, 3 ਮਹੀਨਿਆਂ ਮਗਰੋਂ ਅੱਜ ਆਇਆ ਇਹ। ਅੱਜ ਆਇਆ ਇਹ, ਹਾਂ, ਪਤਾ ਵੀ ਨਹੀਂ ਲਿਆ ਵੀ ਨਾਨੀ ਹੈਗੀ ਆ ਕਿ ਜਾਂ ਨਹੀਂ, ਵੀ ਕਿੱਥੇ ਨੇ।
ਝੋਨਾ ਝੋਨਾ ਲਾਉਂਦੇ ਆ ਇਹ, ਝੋਨਾ ਲਾ ਕੇ ਹਟੇ ਹੋਣਗੇ ਹੁਣ।
ਹਾਂ, ਝੋਨਾ ਤਾਂ ਲਾ ਲਿਆ ਹੋਣਾ ਇਹਨਾਂ ਨੇ, ਝੋਨਾ ਤਾਂ ਕਿੱਦਣ ਦਾ ਨਿਬੜ ਗਿਆ ਹੋਣਾ।
ਵਿਹਲਾ ਹੀ ਹੁਣ ਹੋਇਆ ਹੋਣਾ।
ਹਾਂ, ਫੇਰ ਉਧਰ ਮੱਕੀ ਦਾ, ਵਿੱਚ ਝੋਨੇ ਦਾ, ਇੱਕ ਪੁਦੀਨਾ ਤਾਂ ਹੈ ਨਹੀਂ ਇਹਨਾਂ ਦੇ।
ਹਾਂ, ਪੁਦੀਨਾ ਹੁਣ ਲੋਕ ਘੱਟ ਹੀ ਬੀਜਦੇ।
ਮੱਕੀ ਤੇ ਜ਼ੋਰ ਆ ਹੁਣ ਲੋਕਾਂ ਦਾ, ਅਚਾਰ ਤੇ ਮੱਕੀ ਤੇ।
ਹਾਂ।
ਅਚਾਰ ਪਾਉਂਦੇ ਆ ਮੱਕੀ।
ਸਸਤਾ ਪੈਂਦਾ ਫਿਰ ਫੀਡ ਫੂਡ ਨਾਲੋਂ।
ਹਾਂ, ਅਚਾਰ ਪਾਉਂਦੇ ਆ ਲੋਕ ਬਹੁਤ। ਅਚਾਰ ਬਹੁਤ ਪਾਉਂਦੇ ਆ ਲੋਕ। ਅਚਾਰ ਤਾਂ ਆਪਣੇ ਵੀ ਹੁਣ, ਆਪਣੇ ਪਿੰਡ ਵੀ ਬਹੁਤ ਪਾਉਣ ਲੱਗ ਗਏ ਲੋਕ। ਮੇਰਾ ਹੀ ਅਚਾਰ ਆ, ਮੱਕੀਆਂ ਵੱਢ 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 ਕੁਤਰ ਬਰੀਕ ਬਰੀਕ ਉਹ ਵਿੱਚੇ ਕੁਤਰੀ ਜਾਂਦੀ ਆ ਉੱਥੇ ਹੀ।
ਤਰੀਕਾ ਪਾਉਣਾ ਗਲਤ ਆ।
ਬਾਣ ਚ।
ਕੰਟੀਨ ਜਾਣਾ ਸੀ, ਨਾਲੇ ਕੱਲ ਕਰਦੀ ਹਾਂ।
ਮੈਂ ਜਾਣਾ ਸੀ, ਅੱਜ ਗਈ ਸੀ ਉੱਥੇ ਤਾਂ ਸਮਾਨ ਖਤਮ ਹੋ ਗਿਆ। ਦੋ ਕੁ ਚੀਜ਼ਾਂ ਤਿੰਨ ਕੁ ਬਸ ਲੈ ਆਈ। ਤੇ ਇੱਕ ਦੂਜਾ ਰਿਫਾਈਂਡ ਦਾ ਗੇਲਣ ਮਿਲ ਗਿਆ, ਚਾਰ ਪੰਜ ਸਾਬਣ ਦੀਆਂ ਟਿੱਕੀਆਂ। ਤੇ ਆਹਾ ਤੇਰੇ ਪਿਓ ਨੇ, ਉਹ ਰੱਜੀ ਨੇ ਕਿਹਾ ਸੀ ਮੈਨੂੰ ਖੋਪਿਆ ਦੂਜਾ ਬਦਾਮਾਂ ਦਾ ਤੇਲ ਲਿਆ ਦੀਂ।
ਅੱਛਾ।
ਤੇਰੇ ਪਿਓ ਨੂੰ ਕਿਹਾ ਸੀ ਰੱਜੀ ਨੇ, ਕਹਿੰਦੀ ਮਾਸੜਾ ਮੈਨੂੰ ਬਦਾਮਾਂ ਦਾ ਤੇਲ ਲਿਆ ਦੀਂ ਉੱਥੋਂ।
ਇੱਥੋਂ ਨਹੀਂ ਮਿਲਦਾ ਸੀ ਆਪਣੇ?
ਮਿਲਦਾ ਹੋਊਗਾ, ਮਿਲਦਾ ਹੋਊ, ਕੰਟੀਨ ਤੇ ਫਰਕ ਹੁੰਦਾ।
ਹਾਂ, ਉੱਥੇ ਫਿਰ ਚੀਜ਼ ਪਿਓਰ ਮਿਲਦੀ ਹੈ ਨਾ ਸਾਰੀ।
ਹਾਂ, ਹਾਂ, ਹਾਂ। ਤੇ ਤਾਂ ਜਦੋਂ ਆ ਹੁਣ ਮੈਂ ਕਰਨ ਨੂੰ ਦਿਖਾਇਆ, ਕਰਨ ਕਹਿੰਦਾ ਇਹ ਕਿਤੇ ਤੇਲ ਆ, ਇਹ ਤਾਂ ਕਹਿੰਦਾ ਕਿ ਦੰਦਾਂ ਵਾਲਾ ਲੈ। ਇਹ ਤਾਂ ਕਹਿੰਦਾ ਦੰਦਾਂ। ਹੈਂ?
ਮਾਊਥ ਫਰੈਸ਼ਨਰ।
ਸਿੱਧਾ ਕਰਕੇ ਦਿਖਾ।
ਕਿਵੇਂ? ਲੈ।
ਲੈ, ਇਹਦਾ ਲੈਸਟ ਇਹਦਾ ਦੰਦਾਂ ਵਾਲਾ ਚੱਕ ਲਿਆਂਦਾ ਤੂੰ ਜਿਹੜਾ ਕੋਹਲੀ।
ਮੈਨੂੰ ਨਹੀਂ ਪਤਾ, ਮੈਂ ਕਿਹੜਾ ਜਾਣਦੀ ਆ। ਇਹ ਤੇਰੇ ਪਿਓ ਨੇ ਖਰੀਦਿਆ, ਕਹਿੰਦਾ ਬਦਾਮਾਂ ਦਾ ਤੇਲ। ਹਜੇ ਗੱਲ ਕਰ ਦੇ, ਫੜਾ ਨਹੀਂ ਦਿੱਤਾ ਸੀ ਰੱਜੀ ਨੂੰ ਵੀ ਲਾ ਲਾ ਤੇਲ ਸਾਨੂੰ।
ਲੈ।
ਰੱਜੀ, ਰੱਜੀ, ਉਹ ਰੱਜੀ ਅਜੇ ਆਈ ਨਹੀਂ, ਆਥਣੇ ਅੱਜ ਆਈ ਨਹੀਂ, ਨਹੀਂ ਮੈਂ ਚੱਲ। ਇਹ ਪੜ੍ਹੇ ਲਿਖੇ ਦੇ ਆ, ਅਨਪੜ੍ਹ ਹੁੰਦਾ ਤਾਂ ਉਹਨੇ ਅਨਪੜ੍ਹ ਨੇ ਤਾਂ ਲੈਣਾ ਨਹੀਂ ਸੀ ਇਹ। ਇਹ ਪੜ੍ਹਿਆ ਲਿਖਿਆ ਬੰਦਾ ਸੀਗਾ ਜ਼ਿਆਦੇ ਤੇ ਇਹਨੇ ਤਾਂ ਲਿਆ। ਮੈਂ ਇਹ ਲੈ ਵੀ ਦੋ ਆਇਆ ਵੇ, ਇੱਕ ਆਪਦੇ ਵਾਸਤੇ ਦੋ ਲਿਆਇਆ ਵੇ, ਇੱਕ ਘਰੇ ਰੱਖਾਂ, ਇੱਕ ਘਰੇ ਰੱਖਾਂਗੇ, ਇੱਕ ਰੱਜੀ ਨੂੰ ਦੇ ਦਿਆਂਗੇ। ਰੱਜੀ, ਜੇ ਰੱਜੀ ਆ ਜਾਂਦੀ, ਰੱਜੀ ਆ ਜਾਂਦੀ, ਜਵਾਕਾਂ ਦਾ ਕਿੱਦਾਂ ਹੱਸਾ ਕੇ ਮੈਂ ਤੇ ਬਦਾਮਾਂ ਦਾ ਤੇਲ ਜਵਾਕਾਂ ਦੇ ਘਸਾ ਘਸਾ ਕੇ ਤਾਰ ਕੇ ਠੰਡੇ ਕਰ ਦਿੰਦੀ। ਰੱਜੀ ਤਾਂ ਤਾਰ ਕੇ ਠੰਡੇ ਕਰ ਦਿੰਦੀ ਮਲ ਮਲ ਕੇ ਤੇਲ। ਇਹ ਤਾਂ ਜਦੋਂ ਕਰਨ ਨੇ, ਹੈਂ, ਕਰਨ ਨੇ ਦੱਸਿਆ। ਕਰਨ ਕਹਿੰਦਾ ਇਹ ਤਾਂ ਕਿ ਨਾਨੀ ਬਈ ਇਹ ਤਾਂ ਕੁਰਲੀਆਂ ਕਰਨ ਵਾਲਾ। ਮੈਨੂੰ ਨਹੀਂ ਪਤਾ, ਨਾਨੇ ਨੂੰ ਪੁੱਛ, ਉਹੀ ਲਿਆ। ਮੈਂ ਨਾਨਾ ਲਿਆਇਆ, ਮੈਂ ਨਹੀਂ ਲਿਆਈ ਲੂਈ। ਮੈਂ ਤਾਂ ਇਹ ਚੀਜ਼ ਕਦੇ ਖਰੀਦੀ ਹੀ ਨਹੀਂ ਗੀ, ਮੈਂ ਨਾ ਮੈਨੂੰ ਪਤਾ ਹੀ ਸੀ। ਇਹ ਤਾਂ ਫੋਟੋ ਜਿਹਾ ਦੇਖ ਕੇ ਪਤਾ ਨਹੀਂ, ਨਾ ਫੋਟੋ ਵੀ ਹੈ ਨਹੀਂ ਬਦਾਮ ਦਾ ਉੱਤੇ, ਵੀ ਇੱਕ ਤਾਂ ਦੰਦਾਂ ਜਿਹਾ ਦਾ ਤਾਂ ਹੈ।
ਉਹਨੇ ਰੰਗ ਦੇਖ ਲਿਆ ਹੋਣਾ ਡੈਡੀ ਨੇ।
ਆਹੋ, ਤੇਲ ਨਾ ਇੰਨਾ 117 ਦੀ ਆ ਇਹ ਇੱਕ।
ਅੱਛਾ।
ਰੇਟ ਇਹਦਾ।
ਹੁਣ ਤਾਂ ਫਿਰ ਤੁਹਾਡੇ ਤਾਂ ਦੰਦ ਵੀ ਹੈ ਨਹੀਂ।
ਤੇ ਤਾਂ ਹੀ ਤਾਂ ਆਹਨੇ ਆ। ਤੇ ਮੁੜ ਕੇ ਭਾਈ ਉਹ ਉੱਥੋਂ ਤਾਂ ਜਾਣੀ 100 ਦੀ ਪਈ ਹੋਊਗੀ।
ਨਹੀਂ, ਹੁਣ ਤੁਹਾਡੇ ਕੰਮ ਤਾਂ ਹੈ ਨਹੀਂ ਇਹ।
ਮੈਨੂੰ ਕੀ ਪਤਾ ਹੁਣ, ਆਪੇ ਦੰਦ ਬੁੱਟਾਂ ਤੇ ਮਲੀ ਜਾਇਆ ਕਰੂ ਫਿਰ ਹੁਣ ਤੇਰੇ ਪਿਓ।
ਕੁਰਲੀ ਤਾਂ ਕਰ ਹੀ ਸਕਦੇ ਹੋ।
ਹੁੰਦਾ।
ਡੈਡੀ ਕਿੱਥੇ ਆ? ਡੈਡੀ ਦਾ ਕਰਾਂਗੇ ਗੱਲ।
ਨਾ।
ਉਹ ਕਰਨੇ ਆ, ਪੱਖਾ ਛੱਡ ਦਿਓ। ਹਾਂ ਬਾਈ, ਹਨਾ। ਹਾਂ ਬਾਈ।
ਕਿਹੜਾ ਤੇਲ ਲਿਆਤਾ?
ਉਹ ਮੈਂ ਪੜ੍ਹਿਆ ਪੁੜਿਆ ਨਹੀਂ, ਮੈਂ ਤਾਂ ਰੰਗ ਦੇਖ ਕੇ ਚੱਕ ਲਿਆ ਹੈਗਾ।
ਹੋਰ ਇਹਦਾ ਦੰਦ ਸਾਫ਼ ਕਰਨ ਵਾਲਾ।
ਚੱਲ ਕੋਈ ਗੱਲ ਨਹੀਂ।
ਬੁਰਸ਼ ਕਰਕੇ ਕੁਰਲੀ ਕਰਨ ਵਾਲਾ।
ਆਹੋ। ਆਹੋ, ਚਲੋ। ਹੋਰ?
ਉਹ ਠੀਕ ਆ।
ਹੂੰ।
ਤੇ ਮੰਜੇ ਤੇ ਬਹਿ।
ਵੇ ਲੈ, ਡੈਡੀ ਦੇ ਮੰਜੇ ਤੇ ਬਹਿ। ਲੈ, ਡੈਡੀ ਨੂੰ ਤੇਲ ਫੜਾਉਣਾ, ਇਹ ਤੇਲ ਤੇ ਲੱਗਣਾ।
ਛੱਡ ਪਰੇ, ਤੇਲ ਤੇਲ ਲਾਈ ਆ।
ਚਲਾ ਚਲਾ ਤੂੰ ਤੇਲ ਲੱਗਿਆ।
ਆਹੋ, ਫਿਰ ਵੀ ਤੇਲ ਡੈਡੀ ਨਾ, ਡੈਡੀ ਦਾ ਤੇਲ ਦੱਸਣਾ ਪਹਿਲਾਂ ਆਹੋ, ਪਹਿਲਾਂ ਤਾਂ ਡੈਡੀ ਦੇ ਖਰੀਦਿਆ, ਇਹਦੇ ਝੱਸ ਦਿੰਨੀ ਆ ਸਿਰ ਦੇ ਵਿੱਚ, ਇਹਦੇ ਸਿਰ ਨਾਲ ਗੰਜਾ ਸਿਰ ਬਹਿੰਦੇ ਝੱਗ ਹੋ ਜੂਗੀ।
ਡੈਡੀ ਨੂੰ ਪੜ੍ਹਦਾ ਨਹੀਂ ਆਇਆ ਇਹ?
ਕੀ ਪਤਾ ਹੁਣ ਮੈਨੂੰ ਪੜਿਆ ਕਿ ਨਹੀਂ ਪੜਿਆ, ਐਵੇਂ ਚੱਕ ਚੱਕ ਸੁੱਟੀ ਗਿਆ ਵਿੱਚ।
ਉਹ ਚੱਲ ਕੋਈ ਨਾ, ਫੇਰ ਕੀ ਹੋ ਗਿਆ?
ਨਾ, ਫਿਰ ਕੀ ਹੋ ਗਿਆ? ਪੈਸੇ ਸੀਗੇ, ਕਟਾਏ ਗਏ।
ਭੁਲੇਖਾ ਲੱਗ ਹੀ ਜਾਂਦਾ, ਭੁਲੇਖਾ ਲੱਗ ਹੀ ਜਾਂਦਾ।
ਮੈਂ ਤਾਂ ਇੰਨਾ ਟਾਈਮ ਹੋ ਗਿਆ ਕਦੇ ਭੁਲੇਖੇ ਨਾਲ ਚੀਜ਼ ਚੱਕੀ ਨਹੀਂ। ਤੂੰ ਇਹਨੇ ਆਖਿਆ ਬਦਾਮਾਂ ਦਾ ਤੇਲ ਆ, ਇਹਨੇ ਆਖਿਆ ਬਦਾਮਾਂ ਦਾ ਤੇਲ ਆ, ਵੀ ਫੋਟੋ ਨਹੀਂ ਦੇਖਿਆ ਲੈ।
ਚੰਗਾ। ਉਹ ਚੱਲ ਕੋਈ ਨਾ।
ਹੈਂ?
ਕਹਿੰਦਾ ਮੈਂ ਕੱਲਾ ਜਾਣਾ ਕੰਟੀਨ।
ਆਹੋ, ਹਜੇ ਕੱਲਾ ਕਹਿੰਦਾ ਮੈਂ ਜਾਣਾ, ਇਹੋ ਜਿਹਾ ਕੋਈ ਚੱਕ ਕੇ ਭਰ ਕੇ ਟੋਕਰੀ ਲੈ ਆਊਗਾ। ਹਜੇ ਕਹਿੰਦਾ ਮੈਂ ਕੱਲਾ ਜਾਣਾ, ਫਿਰ ਮਾਂ ਤੋਂ ਕੀ ਕਰਾਉਣਾ ਸੀ? ਲੈ।
ਮਾਂ ਪੜ੍ਹੀ ਲਿਖੀ ਆ ਤੇ ਪੜ੍ਹ ਕੇ ਲਿਆਉਂਦੀ ਆ।
ਨਾ ਫਿਰ ਪੜ੍ਹ ਕੇ, ਪੜ੍ਹੀ ਲਿਖੀ, ਅਨਪੜ੍ਹ ਨੇ ਤਾਂ ਫਿਰ ਚੱਕਣਾ ਵੀ ਨਹੀਂ ਸੀ ਇਹ।
ਚੱਲ ਕੋਈ ਨਾ।
ਅਨਪੜ੍ਹ ਨੇ ਤਾਂ ਚੱਕਣਾ ਵੀ ਨਹੀਂ ਸੀ, ਪੜ੍ਹੇ ਲਿਖੇ ਨੇ ਚੱਕਿਆ ਇਹ। ਲੈ ਵੀ ਇਹਦੇ ਨਾਲ ਤਾਂ ਜਾ ਵੱਡੇ ਦਾ ਉਹ ਕੀ ਕਹਿੰਦੇ ਹੁੰਦੇ ਆ, ਨਾਰੀਅਲ ਦਾ ਤੇਲ ਹੀ ਚੱਕ ਲੈਂਦਾ, ਖੋਪੇ ਦਾ ਦੂਜਾ ਚੱਕ ਲੈਂਦਾ, ਆਪਣੇ ਦਾ ਔਲੇ ਦਾ ਤੇਲ ਹੀ ਚੱਕ ਲੈਂਦਾ।
ਸੀਗੇ ਉੱਥੇ?
ਹੈਂ?
ਠੀਕ ਹੈ।
ਹਾਂ, ਨਾਰੀਅਲ ਦਾ ਸੀਗਾ।
ਹੂੰ।
ਤੇ ਹੋਰ ਤਾਂ ਹਾਂ ਨੀਲੀਆਂ ਜਿਹੀਆਂ ਸ਼ੀਸ਼ੀਆਂ ਉਹਦੀਆਂ ਹੀ ਸੀ।
ਮਾਰੀ ਜਾਂਦੀਆਂ ਗੱਲਾਂ, ਤੇਲ ਕੋਈ ਨਹੀਂ ਸੀਗਾ।
ਨਾ, ਆਹੀ ਸੀਗਾ ਬਸ, ਆਹ ਖੋਪੇ ਆਹੀ ਸੀਗਾ, ਬਦਾਮਾਂ ਦਾ ਹੀ ਸੀ ਉੱਥੇ, ਹੋਰ ਤਾਂ ਕੋਈ ਨਹੀਂ ਸੀ।
ਹੂੰ।
ਬਦਾਮਾਂ।
ਫਿਰ ਅੱਜ ਖਾ ਕੇ ਕੀ ਆਂਦਾ?
ਆ ਤਾਂ ਖਾ ਕੇ ਕੀ ਆਉਣਾ, ਇਹਨੇ ਸੱਤਾਂ ਚੁੱਲ੍ਹੇ ਸਵਾਹ ਖਵਾਉਣੀ ਸੀ ਉੱਥੇ।
ਖਾ ਕੇ ਕੀ?
ਉਹ ਇਹਨੇ ਤਾਂ ਕਿਸੇ ਦੇ ਕਹਿਣਾ ਕੋਈ ਸਬਜ਼ੀ ਨਹੀਂ ਖਰੀਦਣ ਦਿੰਦਾ ਸੀ, ਉਹ ਵੀ ਮੈਂ ਛਾਲ ਮਾਰ ਕੇ ਉਤਰੀ, ਮੈਂ ਦਵਾ ਦਵ ਸਬਜ਼ੀ ਖਰੀਦਣੀ ਆ। ਇਹਨੇ ਤਾਂ ਪਾਣੀ ਨਹੀਂ ਪਿਆਇਆ ਉੱਥੇ। ਹੋਰ ਇਹ ਕਿਹੜਾ ਉੱਧਰ ਦੀ ਜਾਂਦਾ, ਇਹਨੂੰ ਡਰਦਾ ਜਾਂਦਾ ਨੀ ਗਾ ਵੀ ਉਹ ਰਾਜੂ ਦੇ ਢਾਬੇ ਤੇ ਨਾ ਜਾ ਵੜੇ।
ਅੱਛਾ।
ਇਹ ਤਾਂ ਬਾਹਰ ਬਾਹਰ, ਇਹ ਤੇ ਨਾਨਕਸਰ ਵੱਲ ਦੀ ਜਾਂਦਾ ਘੁੰਮ ਕੇ।
ਅੱਛਾ।
ਇਹਨੂੰ ਰਾਜੂ ਦਾ ਢਾਬਾ ਦਿਖਾਉਣ। ਨਾ ਨਾ, ਮੈਂ ਅੱਜ ਜਾ ਵੜਦਾ, ਰਾਜੂ ਦੇ ਢਾਬਾ ਦਿਖਾ ਕੇ ਲਿਆਉਣਾ ਸੀ ਇਹਨੂੰ। ਬਹਿ ਜਾ, ਬਹਿ ਜਾ ਬਈ, ਆਪਾਂ ਖਾਂਦੇ ਆ ਇਡਲੀ ਡੋਸਾ ਖਾਂਦੇ ਆ।
ਰਾਜ ਦੇ ਢਾਬੇ ਤੇ ਜਾਣਾ ਸੀ?
ਹਾਂ, ਰਾਜੂ ਦੇ।
ਅੱਛਾ, ਰਾਜੂ ਦੇ ਜਾਣਾ ਸੀ ਇੱਥੇ।
ਉਹ ਰਾਜੂ ਦੇ ਹੀ ਹੁੰਦਾ, ਰਾਜੂ ਦੇ ਹੀ ਹੁੰਦਾ।
ਮੈਂ ਕਿਤੇ ਖਵਾ ਕੇ ਲਿਆਇਆ ਹੋਊ ਡੈਡੀ।
ਨਾ ਨਾ, ਇਹਦਾ ਪਾਣੀ ਫੋਕਾ ਵੀ ਨਹੀਂ ਪਿਆਇਆ।
ਨਾ, ਫੇਰ ਤਾਂ ਤੂੰ ਸੁੱਕੀ ਮੁੜੇ ਸੀ।
ਹੋਰ ਮੈਂ ਤਾਂ ਤਾਂ ਹੀ ਤਾਂ ਮੇਰਾ ਸਿਰ ਉੱਠ ਖੜਿਆ ਆ ਕੇ, ਮੈਂ ਨਾ ਬੁਰਾ ਹਾਲ ਹੋ ਗਿਆ। ਮੈਨੂੰ ਕਹਿੰਦਾ ਹੁਣ ਨਹੀਂ ਤੈਨੂੰ ਲਿਜਾਣਾ। ਮੈਂ ਕਿਉਂ? ਕਹਿੰਦਾ ਹੁਣ ਸਿਰ ਫੜ ਕੇ ਪੈ ਗਈ ਆਂ। ਵੀ ਧੁੱਪੇ ਮਚਾਤਾ, ਸਿਰ ਮੱਚਣਾ ਹੀ ਸੀ, ਹੁਣ ਧੁੱਪੇ ਥੋੜ੍ਹੀ ਸੀ।
ਫਿਰ ਗੱਡੀ ਲੈ ਜਾਂਦੇ।
ਗੱਡੀ ਕੌਣ ਲਿਜਾਂਦਾ?
ਨਾ ਉਹਦੇ ਕਾਗਜ਼ ਹੈਗੇ ਆ?
ਕਾਗਜ਼ ਤਾਂ ਹੈ ਨਹੀਂ, ਥਾਂ ਥਾਂ ਤਾਂ ਨਾਕੇ ਲੱਗੇ ਪਏ, ਹੋਰ ਇੱਥੇ ਚਲਾਨ ਕੱਟ ਕੇ ਬਹਿੰਦੇ, ਜਿਹੜੇ ਕੰਟੀਨ ਤੇ ਲਾਉਣੇ ਸੀ ਉਹ ਚਲਾਨ ਵਾਲਿਆਂ ਨੂੰ ਦੇਣੇ ਪੈ ਜਾਂਦੇ।
ਅੱਜ ਹੋਰ ਰੂਲ ਕੱਢਤਾ ਪੁਲਿਸ ਵਾਲਿਆਂ ਨੇ।
ਹਾਂ।
ਉਹ ਕਹਿੰਦੇ ਜੇ ਜਿਹੜਾ ਜਵਾਕ 18 ਸਾਲ ਤੋਂ ਘੱਟ ਆ, ਤੇ ਉਹ ਮੋਟਰਸਾਈਕਲ ਚਲਾਉਂਦਾ ਵਾ, ਫੜ ਲਿਆ ਪੁਲਿਸ ਨੇ, 25,000 ਜੁਰਮਾਨਾ, ਨਾਲੇ ਉਹਦੇ ਘਰਦਿਆਂ ਨੂੰ ਕੈਦ।
ਹਾਂ। ਹਾਂ। ਹਾਂ।
ਜੇ ਕਿਸੇ ਦਾ ਮੰਗਵਾਂ ਲੈ ਕੇ ਜਾਂਦਾ, ਫਿਰ ਜਿਹਦਾ ਹੈਗਾ ਵਾ, ਉਹਨੂੰ ਸਜ਼ਾ, ਨਾਲੇ ਜੁਰਮਾਨਾ।
ਨਾ, ਜੇ ਹੁਣ ਇਹ ਸਮਝਣਗੇ ਫੇਰ, ਪਰ 18 ਵਾਲਾ ਆਪਣਾ ਤਾਂ ਕੋਈ ਹੈ ਹੀ ਨਹੀਂਗਾ, ਆਪਣੇ ਤਾਂ 24-24 ਸਾਲ।
ਦੀਪਾ।
ਪੀਤਾ ਤਾਂ 24-25 ਸਾਲ ਦਾ।
ਦੀਪਾ।
ਹੈਂ?
ਦੀਪਾ।
ਹਾਂ, ਦੀਪਾ, ਹਾਂ, ਉਹ ਦੀਪੇ ਦੀ ਮਾਂ ਨੂੰ ਸਮਝਾ ਦੀਂ।
ਹਾਂ।
ਕੀ ਹੋਇਆ ਉਹਨੇ ਫਿਰ?
18, ਹਾਂ, ਲੈ।
ਕੀ ਆਖਿਆ ਜੀ?
ਉਹ 18 ਸਾਲ ਤੋਂ ਘੱਟ ਆ ਜਵਾਕ। ਉਹ ਦੋ ਪਹੀਆਂ ਵਾਲਾ ਤੇ ਚਾਰ ਪਹੀਆਂ ਵਾਲਾ ਚਲਾ ਨਹੀਂ ਸਕਦਾ ਵਹੀਕਲ ਕੋਈ।
ਅੱਛਾ।
25,000 ਜੁਰਮਾਨਾ ਜੇ ਫੜ ਲਿਆ, 3 ਸਾਲ ਦੀ ਸਜ਼ਾ।
ਤੁਸੀਂ ਕਰ ਲੈਣੇ ਕੋਲ ਹੀ
ਜੇ ਉਹ ਕਿਸੇ ਦਾ ਮੰਗਵਾਂ ਵੀ ਲੈ ਕੇ ਜਾਂਦਾ, ਫਿਰ ਜਿਹਦਾ ਮੰਗਵਾਂ ਜਿਹਦਾ ਹੋਊਗਾ ਮਾਲਕ ਦਾ, ਫਿਰ ਉਹਨੂੰ ਜੁਰਮਾਨਾ ਤੇ ਉਹਨੂੰ ਸਜ਼ਾ। ਇਹ ਅੱਜ ਕੱਢਿਆ ਇਹਨਾਂ ਨੇ ਰੂਲ।
ਠੀਕ।
ਇਹ 31 ਜੁਲਾਈ, ਹਾਂ, ਆਹ 31 ਤਰੀਕ ਤੋਂ ਬਾਅਦ ਹੋ ਜਾਣਾ ਲਾਗੂ।